ਉਹਨਾਂ ਤੋਂ ਬਾਅਦ ਡਾਕਟਰ ਸਤਨਾਮ ਸਿੰਘ ਅਜਨਾਲਾ, ਸੂਬਾ ਪ੍ਰਧਾਨ ਜਮਹੂਰੀ ਕਿਸਾਨ ਸਭਾ, ਉਹ ਵੀ ਸਟੇਜ ਦੇ ਉੱਪਰ ਆ ਜਾਣ ਜੀ। ਧੰਨਵਾਦ ਜੀ, 7 ਮਿੰਟ ਲਈ।
ਅੱਜ ਦੀ ਜੁਝਾਰੂ ਰੈਲੀ ਦੇ ਵਿੱਚ ਇਕੱਤਰ ਹੋਏ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮਾਂ ਸੀਮਤ ਹੈ, ਮੰਗਾਂ ਦਾ ਚਾਰਟ ਵੱਡਾ ਹੈ, ਸਾਰੀਆਂ ਮੰਗਾਂ ਦੀ ਵਿਆਖਿਆ ਨਹੀਂ ਹੋ ਸਕਦੀ। ਪਰ ਇੱਕ ਗੱਲ ਦਿਮਾਗ ਦੇ ਵਿੱਚ ਘੁੰਮਣ ਲੱਗੀ ਆ, ਜਿਹੜਾ ਪ੍ਰਦੂਸ਼ਣ ਦਾ ਮਸਲਾ ਜਦੋਂ ਉੱਠਿਆ 5-7 ਸਾਲ ਤੋਂ ਜ਼ੋਰ ਨਾਲ, ਤਾਂ ਉਹ ਪ੍ਰਦੂਸ਼ਣ ਦੇ ਜ਼ਿੰਮੇਵਾਰ ਸਾਡੇ ਕਿਸਾਨਾਂ ਨੂੰ ਬਣਾਤਾ। ਕਹਿੰਦੇ ਪਰਾਲੀ ਤੁਸੀਂ ਫੂਕਦੇ ਹੋ ਖੇਤਾਂ ਦੇ ਵਿੱਚ ਤਾਂ ਪ੍ਰਦੂਸ਼ਣ ਹੋ ਜਾਂਦਾ ਦਿੱਲੀ 'ਚ। ਤੇ ਅੱਜ ਪ੍ਰਦੂਸ਼ਣ ਪੰਜਾਬ ਦੇ ਵਿੱਚ ਵੀ ਸਿਖਰਾਂ ਤੇ ਹੈ। ਪ੍ਰਦੂਸ਼ਣ ਕਿੱਥੋਂ ਆਇਆ, ਇਹ ਸਾਡੇ ਪੰਜਾਬ ਦੇ ਲੋਕ ਸਮਝ ਗਏ, ਪਿੰਡਾਂ ਦੇ ਲੋਕ ਸਮਝ ਚੁੱਕੇ ਆ। ਅੱਜ ਜਿਹੜੇ ਗੈਸ ਪਲਾਂਟ ਲੱਗਣ ਲੱਗੇ ਨੇ, ਲੋਕਾਂ ਨੇ ਉਹਨਾਂ ਦੇ ਖਿਲਾਫ ਸੰਘਰਸ਼ ਵਿੱਢਿਆ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਪ੍ਰਦੂਸ਼ਣ ਹੀ ਪ੍ਰਦੂਸ਼ਣ ਫੈਲਾ ਰਿਹਾ। ਭਾਵੇਂ ਉਹ ਭੂੰਦੜੀ ਪਿੰਡ ਹੋਵੇ, ਜਿੱਥੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਅਗਵਾਈ ਦੇ ਵਿੱਚ ਸਾਂਝਾ ਘੋਲ ਲੜਿਆ ਜਾ ਰਿਹਾ, ਭਾਵੇਂ ਉਹ ਅਖਾੜਾ ਪਿੰਡ ਹੋਵੇ ਜਗਰਾਵਾਂ ਦੇ ਕੋਲ, ਚਾਹੇ ਉਹ ਘੁੰਗਰਾਲੀ ਹੋਵੇ, ਜਿੱਥੇ ਪ੍ਰਦੂਸ਼ਣ ਦੇ ਖਿਲਾਫ ਸਾਡੀਆਂ ਭੈਣਾਂ ਨੇ ਮੋਰਚਾ ਸਾਂਭ ਲਿਆ। ਕਿਉਂਕਿ ਜਦੋਂ ਸੱਚ ਦਾ ਪਤਾ ਲੱਗ ਜੇ ਤਾਂ ਉਦੋਂ ਸਾਡੇ ਪੰਜਾਬੀ ਸੂਰਮੇ ਜੰਗ ਦੇ ਮੈਦਾਨ ਦੇ ਵਿੱਚ ਆਉਂਦੇ ਆ। ਅੱਜ ਮੈਨੂੰ ਅਫਸੋਸ ਜਿਹਾ ਲੱਗਦਾ, ਜਦੋਂ ਬਾਪੂ ਦੇ ਕੋਲੇ ਗ੍ਰਾਮ ਸੇਵਕ ਆਇਆ ਸੀ ਖੂਹ ਤੇ, ਕਹਿੰਦਾ ਆਹ ਇੱਕ ਥੈਲਾ ਜਿਹਾ ਦਿੰਨਾ ਤੁਹਾਨੂੰ 4 ਕਿਲੋ ਦਾ, ਇਹ ਜੇ ਤੁਸੀਂ ਮੱਕੀ ਦੇ ਵਿੱਚ ਪਾ ਦਿਓ ਨਾ ਤਾਂ ਛੱਲੀ ਐਡੀ ਐਡੀ ਲੱਗੂਗੀ। ਉਹ ਛੱਲੀ ਤਾਂ ਭਰਾਵੋ ਲੱਗਣ ਲੱਗੀ ਡੀਏਪੀ ਨਾਲ, ਪਰ ਨਾਲ ਜਿਹੜੀ ਕਰਜ਼ੇ ਵਾਲੀ ਛੱਲੀ ਉਹ ਐਡੀ ਐਡੀ ਹੋ ਗਈ। ਸਾਨੂੰ ਇਹਦਾ ਉਦੋਂ ਇਲਮ ਨਹੀਂ ਸੀ, ਕਿਉਂਕਿ ਪਰਦੇ ਪਿੱਛੇ ਹੋਏ ਜਿਹੜੇ ਅੰਗਰੇਜ਼ੀ ਹਾਕਮ ਸੀਗੇ, ਉਹਨਾਂ ਨੇ ਦਲਾਲ ਇੱਥੋਂ ਪੈਦਾ ਕਰਕੇ ਉਹ ਕਾਰਪੋਰੇਟਾਂ ਦੀ ਨੀਤੀ ਸਾਡੇ ਹਰੇ ਇਨਕਲਾਬ ਰਾਹੀਂ ਸਾਡੇ ਤੇ ਠੋਸੀ ਹੈ। ਤੇ ਹਰੇ ਇਨਕਲਾਬ ਨੇ ਛੇਤੀ ਪੀਲਾ ਹੋ ਗਿਆ। ਜਿਹੜੀਆਂ ਕਰਜ਼ੇ ਦੀਆਂ ਪੰਡਾਂ ਉਹ ਸਾਡੇ ਕਿਸਾਨਾਂ ਦੇ ਜੁੰਮੇ ਵਧ ਗਈਆਂ। ਅੱਜ ਜੀ ਕਰਦਾ ਉਹ ਚੀਨ ਦਾ ਜੇ ਡਾਕਟਰ, ਉਹ ਕਿਸਾਨ ਡਾਕਟਰ ਚੀਨ ਦਾ ਜੇ 62 ਕੁਇੰਟਲ ਮੂੰਗਫਲੀ ਦੇਸੀ ਢੰਗ ਨਾਲ 2.5 ਕਿੱਲਿਆਂ ਦੇ ਵਿੱਚੋਂ ਪੈਦਾ ਕਰ ਸਕਦਾ, ਤਾਂ ਸਾਡੀ ਯੂਨੀਵਰਸਿਟੀ ਦੇ ਕੀ ਗੋਲੀ ਲੱਗੀ ਆ ਵੀ ਦੇਸੀ ਕਪਾਹ ਨਰਮਾ ਤੇ ਦੇਸੀ ਮੂੰਗਫਲੀ, ਦੇਸੀ ਫਸਲਾਂ ਦਾ ਵਿਕਾਸ ਕਿਉਂ ਨਹੀਂ ਹੋ ਸਕਦਾ?
ਪਰ ਅਫਸੋਸ, ਲੇਟ ਸਮਝੇ ਅਸੀਂ। ਅੱਜ ਵੀ ਜਿਹੜੇ ਤਰੀਕੇ ਜਿਹਦੇ ਤੇ ਅਸੀਂ ਆਸ ਰੱਖੀ ਬੈਠੇ ਹਾਂ ਯੂਨੀਵਰਸਿਟੀਆਂ ਤੇ, ਉਹ ਭਰਾਵੋ, ਉਹ ਕਾਰਪੋਰੇਟਾਂ ਦਾ ਪ੍ਰਚਾਰ ਕਰਦੀ ਹੈ। ਉਹ ਝੋਨੇ 'ਚ ਦਵਾਈ ਪਹਿਲਾਂ ਦੱਸਦੀ ਆ ਕਿਹੜੀ ਪਾ ਦੇਣੀ ਆ 15 ਦਿਨਾਂ ਨੂੰ। ਤੁਸੀਂ ਦੇਸੀ ਢੰਗ ਨਾਲ ਬਚਾਅ ਕਰ ਸਕਦੇ ਹੋ। ਅੱਜ ਤੋਂ ਤੁਸੀਂ ਯੂਨੀਵਰਸਿਟੀ ਦੇ ਕਹੇ ਤੋਂ ਅੰਗੂਰਾਂ ਦੇ ਬਾਗ ਲਾਏ, ਤੁਸੀਂ ਯੂਨੀਵਰਸਿਟੀ ਦੇ ਕਹੇ ਤੋਂ ਡੇਅਰੀ ਫਾਰਮ ਖੋਲ੍ਹੇ, ਤੁਸੀਂ ਕਿੰਨੂਆਂ ਦੇ ਬਾਗ ਲਾਏ। ਮੈਂ ਉਸ ਇਲਾਕੇ ਦੇ ਵਿੱਚ ਬਹੁਤ ਚਿਰ ਵਿਚਰਿਆ। ਆਹ ਸੰਗਤ ਦੇ ਲੋਕ ਅੱਜ ਵੀ ਆਏ ਹੋਏ ਆ ਬਠਿੰਡੇ ਦੇ। ਉਹ ਜਦੋਂ ਆਹ ਟੈਂਟ ਜਿੰਨੇ ਉੱਚੇ ਟਿੱਬਿਆਂ ਦੇ ਵਿੱਚ ਅੰਗੂਰਾਂ ਦੀਆਂ ਵੇਲਾਂ ਲੱਗੀਆਂ ਸੀ, ਤੁਸੀਂ ਅੰਗੂਰ ਪੈਦਾ ਕੀਤੇ ਤੇ ਜਿਹੜੇ ਡਾਕਟਰ ਬਿਮਾਰ ਬੰਦੇ ਨੂੰ ਦੱਸਦੇ ਹੁੰਦੇ ਸੀ ਬਈ ਜੇ ਬੁਖਾਰ ਚੜ੍ਹ ਗਿਆ ਤਾਂ ਇਹਨੂੰ ਰੋਟੀ ਨਹੀਂ ਦੇਣੀ, ਅੰਗੂਰ ਦੇਣੇ ਆ। ਸਾਡੇ ਅੰਨਦਾਤਿਆਂ ਨੇ ਅੰਗੂਰ ਇੰਨਾ ਪੈਦਾ ਕਰਤਾ, ਉਹਦਾ ਭਾਅ ਨਹੀਂ ਮਿਲਿਆ। ਪਰ ਡਾਕਟਰ ਇਹ ਗੱਲ ਜ਼ਰੂਰ ਕਹਿੰਦੇ ਸੀ ਮਾਲਵੇ ਦੇ ਵਿੱਚ, ਕਿਤੇ ਮਰੀਜ਼ ਨੇ ਅੰਗੂਰ ਤਾਂ ਨਹੀਂ ਖਾ ਲਏ। ਇਹ ਗੱਲ ਹੋਈ ਆ ਸਾਡੇ ਨਾਲ। ਅੱਜ ਹਿੱਕ ਤੇ ਲਿਖਿਆ ਹੋਇਆ, ਦਿਮਾਗ 'ਚ ਲਿਖਿਆ ਪਿਆ, ਸੰਗਤ ਮੰਡੀ ਤੋਂ ਅੰਗੂਰਾਂ ਦਾ ਭਰਿਆ ਟੈਂਪੂ ਜਦੋਂ ਸੁਨਾਮ ਜਾ ਕੇ ਵਿਕਦਾ, ਅੰਗੂਰ ਵਿਕਦੇ ਆ 1300 ਰੁਪਏ ਦੇ ਤੇ ਗੱਡੀ ਦਾ ਕਿਰਾਇਆ 1600 ਰੁਪਈਆ। ਇਹ ਕਾਲੇ ਅੰਗਰੇਜ਼ਾਂ ਦੀਆਂ ਦਲਾਲਾਂ ਦੀਆਂ ਨੀਤੀਆਂ ਸਾਡੀ ਕਿਸਾਨੀ ਨੂੰ, ਸਾਡੀ ਜਵਾਨੀ ਨੂੰ, ਸਾਡੇ ਰੁਜ਼ਗਾਰ ਨੂੰ ਉਜਾੜਨ ਦੀਆਂ। ਪਰ ਮੈਂ ਅਖੀਰ ਤੇ ਇੱਕ ਗੱਲ ਕਹੂੰ, ਸਮਾਂ ਸੀਮਤ ਹੈ। ਉਹਨਾਂ ਸਰਾਭਿਆਂ ਨੂੰ ਯਾਦ ਕਰੋ ਜਿਨ੍ਹਾਂ ਨੇ ਸਾਨੂੰ ਆਜ਼ਾਦ ਕਰਾਉਣ ਦੀ ਜ਼ਿੰਮੇਵਾਰੀ ਸਾਡੇ ਮੋਢਿਆਂ ਤੇ ਸਿੱਟੀ ਸੀ। ਉਹ ਭਗਤ ਸਿੰਘ ਹੋਣਾਂ ਨੂੰ ਯਾਦ ਕਰੋ ਜਿਹੜੇ ਇਹਨਾਂ ਲੋਕਾਂ ਦੀ ਆਜ਼ਾਦੀ ਮੰਗਦੇ ਸੀ। ਸੋ ਭਰਾਵੋ, ਆਜ਼ਾਦੀ ਕਾਲੀ ਆਈ ਹੈ। ਸਾਨੂੰ ਆਸ ਆ ਸਾਡੇ ਨੌਜਵਾਨਾਂ ਤੋਂ, ਅੱਜ ਵੀ ਚਿਹਰੇ ਖਿੜੇ ਹੋਏ ਆ। ਦਿੱਲੀ ਮੋਰਚੇ ਤੋਂ ਬਾਅਦ ਜਿੰਨਾ ਕਿਸਾਨੀ ਸੰਘਰਸ਼ ਦੇ ਵਿੱਚ ਯੂਥ ਆਇਆ, ਨੌਜਵਾਨ ਆਇਆ, ਪੁੱਤਰੋ ਸਲਾਮ ਆ ਤੁਹਾਨੂੰ, ਅੱਗੇ ਵਧੋ, ਕਿਉਂਕਿ ਅਸੀਂ ਜਾਣਦੇ ਹਾਂ ਮਰਨਗੇ ਬੁੱਢੇ ਬਾਬੇ, ਜੰਮਣਗੇ ਭਗਤ ਸਰਾਭੇ, ਉਹ ਤਾਂ ਦੇਣਗੇ ਜੰਜੀਰੀਆਂ ਨੂੰ ਤੋੜ। ਅੱਜ ਸਮੇਂ ਨੂੰ ਸਰਾਭਿਆਂ ਦੀ ਲੋੜ, ਅੱਜ ਸਮੇਂ ਨੂੰ ਸਰਾਭਿਆਂ ਦੀ ਲੋੜ। ਧੰਨਵਾਦ।
ਸਤਿ ਸ੍ਰੀ ਅਕਾਲ। ਧੰਨਵਾਦ ਪ੍ਰਧਾਨ ਜੀ। ਹੁਣ ਡਾਕਟਰ ਸਤਨਾਮ ਸਿੰਘ ਜੀ ਅਜਨਾਲਾ, ਉਹਨਾਂ ਤੋਂ ਬਾਅਦ ਸਰਦਾਰ ਕਮਲਪ੍ਰੀਤ ਸਿੰਘ ਜੀ ਪੰਨੂ, ਕਿਸਾਨ।